ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਵਿੱਚ ਸੇਧ ਕਰਨ ਲਈ ਅਕਾਲੀ ਦਲ ਦੇ ਦਫ਼ਤਰ ਘੁਮਾਣ ਵਿੱਚ ਇੱਕ ਅਹਿਮ ਮੀਟਿੰਗ ਹੋਈ। ਪੱਤਰਕਾਰ ਕੁਲਜੀਤ ਸਿੰਘ ਖੋਖਰ ਖਾਸ ਰਿਪੋਰਟ। ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਵਿੱਚ ਸੇਧ ਕਰਨ ਲਈ ਬੀਤੇ ਦਿਨ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਰਾਜਾ ਬਲੜਵਾਲ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ।
ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਰਨਪ੍ਰੀਤ ਸਿੰਘ ਰਾਜਾ ਬਲੜਵਾਲ, ਜ਼ਿਲ੍ਹਾ ਪ੍ਰਧਾਨ ਯੂਥ ਅਕਾਲੀ ਦਲ ਗੁਰਦਾਸਪੁਰ। ਸਭ ਤੋਂ ਪਹਿਲਾਂ ਮੈਂ ਆਪ ਸਾਰੇ ਮੀਡੀਆ ਦਾ ਤਹਿ ਦਿਲ ਤੋਂ ਧੰਨਵਾਦ ਕਰਨਾ ਚਾਹੁੰਦਾ, ਜੋ ਦਾਸ ਦੇ ਇੱਕ ਛੋਟੇ ਜਿਹੇ ਸੱਦੇ ਤੇ ਤੁਸੀਂ ਇੱਥੇ ਪਹੁੰਚੇ ਹੋ। ਅੱਜ ਦੀ ਪ੍ਰੈਸ ਕਾਨਫਰੰਸ ਦਾ ਮੁੱਖ ਏਜੰਡਾ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜੋ ਵੋਟਾਂ ਬਣ ਰਹੀਆਂ ਹਨ, ਜੋ ਲਿਸਟ ਜਾਰੀ ਹੋਈ ਹੈ, ਉਸ ਦੇ ਵਿੱਚ ਸਰਕਾਰ ਦੀ ਜੋ ਮਨ- ਮਾਨਸਿਕਤਾ ਹੈ, ਮਨਸ਼ਾ ਹੈ, ਉਹ ਸਭ ਸਾਹਮਣੇ ਆਇਆ ਹੈ ਵੀ ਇਹ ਉੱਨੀ ਸੌ ਪੱਚੀ ਐਕਟ ਦੇ ਅਧੀਨ, ਧਾਰਾ ਦੇ ਅਧੀਨ ਜੋ ਪਰਫਾਰਮਾ ਸਰਕਾਰ ਵੱਲੋਂ ਜਾਰੀ ਕੀਤਾ ਗਿਆ ਹੈ, ਉਸ ਦੇ ਤਹਿਤ ਜੋ ਸ਼ਰਤਾਂ ਹਨ, ਪਹਿਲੀ ਸ਼ਰਤ ਹੈ ਮੈਂ ਕੇਸਾਧਾਰੀ ਸਿੱਖ ਹਾਂ, ਮੈਂ ਆਪਣੀ ਦਾੜ੍ਹੀ ਜਾਂ ਕੇਸ ਨਹੀਂ ਕੱਟਦਾ ਜਾਂ ਕੱਟਦੀ, ਮੈਂ ਕਿਸੇ ਵੀ ਰੂਪ ਵਿੱਚ ਧੂਮਰਪਾਨ ਨਹੀਂ ਕਰਦਾ ਜਾਂ ਸ਼ਰਾਬ ਬੀੜੀ ਨਹੀਂ ਪੀਂਦਾ, ਮੈਂ ਪਤਿਤ ਨਹੀਂ ਹਾਂ। ਪਰੰਤੂ ਜੋ ਲਿਸਟਾਂ ਜਾਰੀ ਹੋਈਆਂ ਹਨ, ਉਹ ਇਸ ਦੇ ਬਿਲਕੁਲ ਹੀ ਉਲਟ ਜਾਰੀ ਹੋਈਆਂ ਹਨ। ਬਹੁਤ ਸਾਰੀਆਂ ਵੋਟਾਂ ਜੋ ਸਿੱਖ ਜੋ ਜਿਨ੍ਹਾਂ ਨੇ ਕੇਸ ਕੱਟੇ ਹਨ, ਦਾੜ੍ਹੀ ਕੱਟੀ ਹੈ, ਉਹਨਾਂ ਦੀਆਂ ਬਹੁਤ ਸਾਰੀਆਂ ਵੋਟਾਂ ਬਣੀਆਂ ਹਨ। ਮੈਂ ਉਦਾਹਰਨ ਦੇ ਤੌਰ ਤੇ ਤੁਹਾਨੂੰ ਦਿਖਾ ਵੀ ਸਕਦਾ, ਜਿੱਦਾਂ ਆਹ ਵਿਧਾਨ ਸਭਾ ਦੀ ਜਿਹੜੀ ਸੂਚੀ ਹੈ, ਲੋਕ ਸਭਾ ਦੀ ਸੂਚੀ ਹੈ, ਵੀ ਗੁਰਪ੍ਰੀਤ ਸਿੰਘ, ਸਤਨਾਮ ਸਿੰਘ ਜਾਂ ਹੋਰ ਬਹੁਤ ਸਾਰੀਆਂ ਉਹਨਾਂ ਦੀਆਂ ਵੋਟਾਂ ਇੱਧਰ ਵਿਧਾਨ ਸਭਾ ਦੀ ਜਿਹੜੀ ਸੂਚੀ ਜਿਹੜੀ ਜਾਰੀ ਹੋਈ ਆ, ਉਹਦੇ ਵਿੱਚ ਵੀ ਉਹਨਾਂ ਦੀ ਕੇਸ ਕਤਲ ਵਾਲੀ ਜਿਹੜੀ ਹੈ ਉਹ ਲੱਗੀ ਹੋਈ ਹੈ। ਪਰ ਇੱਧਰ ਵੀ ਜੇ ਦੇਖਿਆ ਜਾਵੇ, ਇੱਧਰ ਉਹਨਾਂ ਦੀਆਂ ਵੋਟਾਂ ਬਣ ਕੇ ਆਈਆਂ ਹਨ। ਇਹ ਕਿਤੇ ਨਾ ਕਿਤੇ ਸਰਕਾਰ ਜਿਹੜੀ ਹੈ ਉਹਨਾਂ ਦੀ ਮਨਸ਼ਾ ਹੈ ਵੀ ਗਲਤ ਵੋਟਾਂ ਪਵਾ ਕੇ ਜਿਹੜੀ ਸਰਕਾਰ ਬਦਲਾਅ ਦੇ ਨਾਂ ਤੇ ਆਈ ਸੀ, ਜਿਹੜੀ ਹੱਕ ਸੱਚ ਦੀ ਗੱਲ ਕਰਨ ਆਈ ਸੀ, ਅੱਜ ਉਹ ਅ, ਪਟਵਾਰੀਆਂ ਤੇ ਜਾਂ ਬੀਐਲਓ ਤੇ ਦਬਾਅ ਪਾ ਕੇ ਪੂਰੀ ਦੀ ਪੂਰੀ ਜੋ ਵੋਟਰ ਸੂਚੀ ਹੈ ਉਸ ਨੂੰ ਹੀ ਪੂਰਾ ਚੱਕ ਕੇ ਬਣਾਇਆ ਗਿਆ ਹੈ। ਬਹੁਤ ਸਾਰਾ ਜਿਹੜੀ ਧੱਕੇਸ਼ਾਹੀ ਹੈ ਜੋ ਉਹ ਕੀਤੀ ਗਈ ਹੈ। ਜਿੱਦਾਂ ਆ ਕੁਲਵਿੰਦਰ ਸਿੰਘ ਨਾਂ ਦੀ ਵੋਟ ਜਿਹੜੀ, ਬਹੁਤ ਸਾਰੀਆਂ ਵੋਟਾਂ ਮੈਂ ਤੁਹਾਨੂੰ ਪ੍ਰੈਸ ਨੂੰ ਬਾਅਦ 'ਚੋਂ ਸਾਰਾ ਜਿਹੜਾ ਉਹ ਜਿਹੜੇ ਸਬੂਤ ਉਹ ਦੇ ਵੀ ਸਕਦਾ ਵਾਂ। ਇੱਥੇ ਮੈਂ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ ਵੀ ਜਿਵੇਂ ਹਰਿਆਣਾ ਕਮੇਟੀ ਦੇ ਅੰਦਰ ਜਾਂ ਦਿੱਲੀ ਕਮੇਟੀ ਦੇ ਅੰਦਰ ਸਰਕਾਰ ਨੇ ਧੱਕੇਸ਼ਾਹੀ ਕਰਕੇ ਗਲਤ ਅਨਸਰਾਂ ਨੂੰ ਵਾੜ ਕੇ, ਗਲਤ ਵੋਟਾਂ ਪਵਾ ਕੇ ਕਬਜ਼ਾ ਕੀਤਾ ਹੈ, ਇੱਦਾਂ ਹੀ ਉਹ ਇੱਥੇ ਹੁਣ ਪੰਜਾਬ ਦੇ ਵਿੱਚ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਵੀ ਮਹੰਤਾਂ ਦਾ ਕਬਜ਼ਾ ਕਰਾਉਣਾ ਚਾਹੁੰਦੀ ਹੈ। ਇੱਥੇ ਮੈਂ ਇੱਕ ਹੋਰ ਵੀ ਦੱਸ ਦੇਣਾ ਚਾਹੁੰਦਾ ਵੀ ਬਹੁਤ ਸਾਰੀਆਂ ਵੋਟਾਂ ਜੋ ਮਸੀਹ ਭਾਈਚਾਰੇ ਨਾਲ ਸੰਬੰਧਿਤ ਹਨ, ਠੀਕ ਹੈ, ਉਹ ਉਹ ਆਪਣੇ ਆਪਣੇ ਧਰਮ ਦੇ ਵਿੱਚ ਹਨ, ਉਹਨਾਂ ਨੂੰ ਮੁਬਾਰਕ, ਪਰ ਉਹਨਾਂ ਦੀਆਂ ਵੋਟਾਂ ਬਣੀਆਂ ਹਨ। ਇੱਕ ਦੋ ਕ- ਕਈ ਵੋਟਾਂ ਇੱਦਾਂ ਦੀਆਂ ਹਨ ਜਿਹੜੀਆਂ ਜਿਨ੍ਹਾਂ ਦਾ ਸਿੱਖਾਂ ਦੇ ਨਾਲ ਕੋਈ ਵਾਹ ਵਾਸਤਾ ਨਹੀਂ, ਜਿਨ੍ਹਾਂ ਦੇ ਨਾਮ ਦੇ ਪਿੱਛੇ ਸਿੰਘ ਵੀ ਨਹੀਂ ਲੱਗਦਾ, ਕੌਰ ਵੀ ਨਹੀਂ ਲੱਗਦਾ, ਉਹਨਾਂ ਦੀਆਂ ਵੀ ਬਹੁਤ ਸਾਰੀਆਂ ਜਿਹੜੀਆਂ।
ਵੋਟਾਂ ਹਨ, ਉਹ ਬਣੀਆਂ ਹਨ। ਮੈਂ ਤੁਹਾਨੂੰ ਦਿਖਾ ਦੇਣਾ ਚਾਹੁੰਦਾ ਵੀ ਆਹ ਦੇਖੋ, ਕਾਕੀ ਪਰਮਾਨੰਦ, ਜਿਨ੍ਹਾਂ ਦੇ ਨਾਮ ਦੇ ਪਿੱਛੇ ਸਿੰਘ ਵੀ ਨਹੀਂ ਲੱਗਦਾ, ਉਹਨਾਂ ਦੀਆਂ ਵੀ ਵੋਟਾਂ ਬਣੀਆਂ ਹਨ। ਸਰਕਾਰ ਕੀ ਕਰਨਾ ਚਾਹੁੰਦੀ ਹੈ? ਸਰਕਾਰ ਦੀ ਜਿਹੜੀ ਮਾਨਸਿਕਤਾ, ਉਹ ਸੱਚ ਜਿਹੜਾ ਉਹ ਸਾਹਮਣੇ ਆ ਚੁੱਕਾ ਹੈ। ਮੈਂ ਯੂਥ ਅਕਾਲੀ ਦਲ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹ ਪ੍ਰੈਸ ਦੇ ਜ਼ਰੀਏ ਸਰਕਾਰ ਤੱਕ ਇਹ ਮੰਗ ਕਰਦਾ ਹਾਂ ਵੀ ਜਿਹੜੀ ਇਹ ਲਿਸਟ ਬਣਾਈ ਹੈ, ਇਸ ਨੂੰ ਰੱਦ ਕੀਤਾ ਜਾਵੇ, ਇਸ ਨੂੰ ਦੁਬਾਰਾ ਤੋਂ ਸਹੀ ਤਰੀਕੇ ਨਾਲ ਬਣਾਇਆ ਜਾਵੇ। ਤੇ ਮੈਂ ਇੱਕ ਗੱਲ ਹੋਰ ਦੱਸ ਦੇਣਾ ਚਾਹੁੰਦਾ ਵੀ ਅੱਜ ਤੱਕ ਕੋਈ ਵੀ ਲਿਸਟ, ਚਾਹੇ ਉਹ ਸਰਪੰਚੀ ਦੀ ਇਲੈਕਸ਼ਨ ਦੀ ਹੋਵੇ, ਚਾਹੇ ਉਹ ਵਿਧਾਨ ਸਭਾ, ਬਲਾਕ ਸੰਮਤੀ, ਐਮਪੀ ਦੀ ਇਲੈਕਸ਼ਨ ਦੀ ਹੋਵੇ, ਫੋਟੋਆਂ ਤੋਂ ਬਿਨਾਂ ਕੋਈ ਵੀ ਜਿਹੜੀ ਹੈ ਉਹ ਵੋਟਰ ਸੂਚੀ ਨਹੀਂ ਛਪਦੀ। ਪਰੰਤੂ ਜਿਹੜੀ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਵੋਟਰ ਸੂਚੀ ਜੋ ਜਾਰੀ ਕੀਤੀ, ਲਿਸਟਾਂ ਜਾਰੀ ਕੀਤੀਆਂ ਹਨ, ਉਹ ਸਿੱਧਾ ਨਾਮ ਤੇ ਪਿਤਾ ਦਾ ਨਾਮ ਲਿਖਿਆ ਹੈ। ਜਦੋਂ ਪਰਫਾਰਮ ਦੇ ਨਾਲ ਫੋਟੋ ਲਾ ਕੇ ਭੇਜੀ ਹੈ, ਉਹ ਫੋਟੋ ਕਿਉਂ ਨਹੀਂ ਲਾਈ ਗਈ? ਇਹ ਤੋਂ ਸਰਕਾਰ ਦਾ ਜਿਹੜਾ ਦਬਾਅ ਉਹ ਸੱਚ ਸਾਹਮਣੇ ਆਉਂਦਾ ਹੈ। ਦੂਸਰੀ, ਫੋਟੋ ਕਟਿੰਗ ਵਾਲੀਆਂ ਲੱਗੀਆਂ ਹਨ। ਕਟਿੰਗ ਵਾਲੀਆਂ ਫੋਟੋਆਂ ਲੱਗਣ ਹੋਣ ਦੇ ਬਾਵਜੂਦ ਵੀ ਜਦੋਂ ਪਰਫਾਰਮਾ ਹੀ ਆਪ ਕਹਿ ਰਿਹਾ ਵੀ ਜਿਹੜਾ ਦਾੜੀ ਦਾ ਕੇਸ ਕੱਟਦਾ ਹੈ ਉਹਦੀ ਵੋਟ ਨਹੀਂ ਬਣ ਸਕਦੀ, ਪਰੰਤੂ ਫਿਰ ਵੀ ਬਹੁਤ ਸਾਰੀਆਂ ਜਿਹੜੀਆਂ ਵੋਟਾਂ ਉਹ ਬਣਾਈਆਂ ਗਈਆਂ ਹਨ। ਸਾਨੂੰ ਕਿਸੇ ਵੀ ਹੱਦ ਤੱਕ ਜਾਣਾ ਪਵੇ, ਚਾਹੇ ਜੇ ਵੋਟਾਂ ਨਾ ਕੈਂਸਲ ਕੀਤੀਆਂ ਗਈਆਂ ਜਾਂ ਇਹਨਾਂ ਦੀ ਸੋਧ ਨਾ ਕੀਤੀ ਗਈ, ਤੇ ਸਾਨੂੰ ਕਾਨੂੰਨ ਮਜਬੂਰਨ ਕਾਨੂੰਨ ਦਾ ਜਿਹੜਾ ਦਰਵਾਜ਼ਾ ਖੜਕਾਉਣਾ ਪਵੇਗਾ। ਸੋ ਮੈਂ ਇੱਥੇ ਇੱਕ ਦੋ ਗੱਲਾਂ ਹੋਰ ਵੀ ਦੱਸ ਦੇਣਾ ਚਾਹੁੰਦਾ ਵੀ ਬਹੁਤ ਸਾਰੇ ਬੀ ਐਲ ਓ ਜਾਂ ਪਟਵਾਰੀ ਸਾਹਿਬਾਨ ਉਹ ਸਾਡੇ ਜਿਹੜੇ ਵਰਕਰ ਆ ਉਹਨਾਂ ਨੂੰ ਲਿਸਟਾਂ ਹੀ ਨਹੀਂ ਪਹੁੰਚਾ ਰਹੇ। ਉਹ ਜਦੋਂ ਲਿਸਟਾਂ ਲੈਣ ਜਾਂਦੇ ਹਨ ਤੇ ਉਹਨਾਂ ਨੂੰ ਕਹਿ ਦਿੰਦੇ ਆ ਵੀ ਤੇਈ ਤਰੀਕ ਤੋਂ ਜਾਂ ਚੌਵੀ ਤਰੀਕ ਤੋਂ ਬਾਅਦ ਦਿੱਤੀਆਂ ਜਾਣਗੀਆਂ, ਕਿਉਂਕਿ ਤੇਈ ਤਰੀਕ ਲਾਸਟ ਹੈ ਦਾਅਵੇ ਇਤਰਾਜ਼ ਕਰਨ ਦੀ। ਇਹ ਸਰਾਸਰ ਜਿਹੜਾ ਸਰਕਾਰ ਦਾ ਇਹ ਧੱਕਾ ਕੀਤਾ ਜਾ ਰਿਹਾ, ਸਰਕਾਰ ਦੇ ਪ੍ਰੈਸ਼ਰ ਅਧੀਨ ਸਭ ਕੁਝ ਕੀਤਾ ਜਾ ਰਿਹਾ। ਹੁਣ ਮੇਰੇ ਸਾਥੀ ਕੁਲਵਿੰਦਰ ਸਿੰਘ ਜੀ ਹੁਣੇ ਇਹ ਪੰਥਕ ਸੇਵਕ ਜਗ੍ਹਾ ਜਥਾ ਮਾਝਾ ਤੋਂ ਇਹ ਵੀ ਆਪਣੇ ਵਿਚਾਰ ਰੱਖਣਾ ਚਾਹੁੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮੈਂ ਦੁਬਾਰਾ
ਵਾਹਿਗੁਰੂ ਜੀ ਕੀ ਫਤਿਹ। ਦਾਸ ਕੁਲਵਿੰਦਰ ਸਿੰਘ ਪੰਨੂ, ਪੰਥ ਸੇਵਕ ਜਥਾ ਮਾਝਾ। ਅਸੀਂ ਜਥੇਬੰਦੀ ਵੱਲੋਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਘੁਮਾਣ ਵਿਖੇ ਸਰਦਾਰ ਰਾਜਨਵੀਰ ਸਿੰਘ ਜੀ ਘੁਮਾਣ, ਜੋ ਹਲਕਾ ਇੰਚਾਰਜ ਨੇ, ਉਹਨਾਂ ਦੇ ਦਫ਼ਤਰ ਵਿੱਚ ਆਏ ਅੱਜ ਅਸੀਂ ਆਏ ਸੀ। ਅਸੀਂ ਲਿਸਟ ਲੈ ਕੇ ਆਏ ਹਾਂ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬੋਰਡ ਜਿਹੜਾ ਵੋਟਰ ਸੂਚੀ ਜਾਰੀ ਕੀਤੀ ਗਈ ਹੈ ਸਾਲ ਦੋ ਹਜ਼ਾਰ ਚੌਵੀ ਦੀ। ਇਹ ਵੋਟਰ ਸੂਚੀ ਜਿਹੜੀ ਆ, ਅਸੀਂ ਇੱਥੇ ਬਿਲਕੁਲ ਇਤਰਾਜ਼ ਕਰਦੇ ਹਾਂ। ਇਹ ਇਤਰਾਜ਼ ਇਸ ਤਰ੍ਹਾਂ ਕਰਦੇ ਹਾਂ ਕਿ ਜਿਹੜਾ ਪਰਫਾਰਮਾ ਭਾਈ ਸਾਹਿਬ ਹੁਣਾਂ ਨੇ ਪਹਿਲਾਂ ਵੀ ਯੂਥ ਅਕਾਲੀ ਦਲ ਦੇ ਪ੍ਰਧਾਨ ਭਾਈ ਰਾਜਾ ਬੱਲੜਵਾਲ ਜੀ ਨੇ ਦਿਖਾਈ ਦਿੱਤੀ ਤੁਹਾਨੂੰ ਕਿ ਜੋ ਧਾਰਾ ਜੋ ਸੰਵਿਧਾਨ ਦਾ ਐਕਟ ਬਣਿਆ, ਧਾਰਾ ਪੱਚੀ, ਜੋ ਗੁਰਦੁਆਰਾ ਐਕਟ ਬਣਿਆ, ਉਹਦੇ ਵਿੱਚ ਜੋ ਪਰਫਾਰਮਾ ਬਣਿਆ ਸੀਗਾ, ਉਹਦੇ ਵਿੱਚ ਪੰਜ ਸ਼ਰਤਾਂ ਵਾ ਕਿ ਕੋਈ ਵੀ ਜਿਹਨੇ ਵੀ ਵੋਟ ਪਾਉਣੀ ਆ, ਉਹ ਅਧਿਕਾਰੀ ਉਹੀ ਹੋ ਸਕਦਾ ਜੋ ਇਸ ਪੰਜ ਸ਼ਰਤਾਂ ਦੇ ਨਿਯਮ ਦੇ ਅਨੁਸਾਰ ਜਿਹੜੀ ਆ ਉਹ ਵੋਟ ਬਣੀ ਹੋਵੇ। ਸੋ ਜਿਹੜੀ ਵੋਟਰ ਸੂਚੀ ਬਣਾਈ ਗਈ ਆ, ਉਹ ਇਸ ਪਰਫਾਰਮੇ ਦੇ ਬਿਲਕੁਲ ਹੀ ਉਲਟ ਬਣਾਈ ਗਈ ਆ। ਇਹਦੇ ਵਿੱਚ ਸਾਰੀਆਂ ਵੋਟਾਂ ਸਰਕਾਰ ਨੇ ਜ਼ਬਰਦਸਤੀ ਜੋ ਆਦੇਸ਼ ਜਾਰੀ ਕੀਤੇ ਆ ਕਿ ਵੋਟਰ ਸੂਚੀ ਵਿਧਾਨ ਸਭਾ ਜਾਂ ਲੋਕ ਸਭਾ ਦੀ ਲਿਸਟ ਚੁੱਕੀ ਜਾਵੇ, ਔਰ ਉਹਦੇ ਤੋਂ ਸਾਰੀਆਂ ਦੀਆਂ ਸਾਰੀਆਂ ਵੋਟਾਂ ਜਿਹੜੀਆਂ ਛਾਪ ਦਿੱਤੀਆਂ ਗਈਆਂ। ਹੁਣ ਸਿੱਖਾਂ ਦੀ ਸਿਰਮੌਰ ਸੰਸਥਾ ਹੋਵੇ ਅਕਾਲ ਤਖਤ ਸਾਹਿਬ, ਉਹ ਇੱਕ ਯੂਨੀਕ ਸਾਡੀ ਮਿੰਨੀ ਪਾਰਲੀਮੈਂਟ ਆ। ਅਸੀਂ ਸਿੱਖ ਜਥੇਬੰਦੀ ਪੰਥ ਸੇਵਕ ਜਥਾ ਮਾਝਾ, ਸਾਡੇ ਜਥੇਦਾਰ ਭਾਈ ਸਤਨਾਮ ਸਿੰਘ ਜੀ, ਮੇਰੇ ਸਾਥੀ ਭਾਈ ਬੂਆ ਸਿੰਘ ਜੀ ਵੀ ਇੱਥੇ ਬੈਠੇ ਆ। ਅਸੀਂ ਇਹ ਇਤਰਾਜ਼ ਇੱਥੇ ਜਤਾਉਣ ਆਏ ਆ ਕਿ ਕਿਸੇ ਦਾ ਕਿਸੇ ਵੀ ਪੋਲੀਟੀਕਲ ਪਾਰਟੀ ਜਿਹੜੀ ਆ, ਕਿਸੇ ਵੀ ਜਥੇਬੰਦੀ ਦਾ ਅਧਿਕਾਰ ਹੈਗਾ ਕਿ ਉਹ ਵੋਟਾਂ ਦੇ ਵਿੱਚ ਹਿੱਸਾ ਲੈ ਸਕਦੀਆਂ, ਪਰ ਜਿਹੜੀਆਂ ਵੋਟਾਂ ਬਣੀਆਂ ਵਾ ਉਹ ਬਿਲਕੁਲ ਵੀ ਗੁਰਦੁਆਰਾ ਦੀ ਮਾਨ ਮਰਿਆਦਾ ਦੇ ਬਿਲਕੁਲ ਉਲਟ ਵੋਟ ਬਣੀ ਆ। ਅਸੀਂ ਇਹਦਾ ਪੁਰਜ਼ੋਰ ਤੇ ਵਿਰੋਧ ਕਰਦੇ ਹਾਂ ਤੇ ਇਲਾਕੇ ਦੀਆਂ ਸੰਗਤਾਂ ਨੂੰ ਵੀ ਇਹ ਅ, ਅਪੀਲ ਕਰਦੇ ਹਾਂ ਕਿ ਉਹ ਇਸ ਪ੍ਰਤੀ ਜਾਗਰੂਕ ਹੋਣ। ਜਿੰਨੀਆਂ ਵੀ ਵੋਟਾਂ ਬਣੀਆਂ, ਇਹ ਬਿਲਕੁਲ ਗਲਤ ਬਣੀਆਂ ਹੋਈਆਂ ਵੋਟਾਂ। ਅਸੀਂ ਗੁਰਦੁਆਰਾ ਐਕਟ ਜਿਹੜਾ ਸੈਂਟਰ ਗੌਰਮੈਂਟ ਨੇ ਜਿਹੜਾ ਪਰਫਾਰਮਾ ਜਾਰੀ ਕੀਤਾ ਸੀ, ਉਹਦੇ ਅਧੀਨ ਕੋਈ ਵੀ ਵੋਟ ਜਿਹੜੀ ਉਹ ਸਹੀ ਨਹੀਂ ਬਣੀ। ਦੂਜੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਅਕਾਲ ਤਖਤ ਸਾਡੀ ਸਿਰਮੌਰ ਸੰਸਥਾ ਆ, ਜੇ ਇਸ ਤਰ੍ਹਾਂ ਦੀ ਬੁਰਸ਼ਾਗਰਦੀ ਦੀਆਂ ਵੋਟਾਂ ਦੇ ਨਾਲ ਹੀ ਇਲੈਕਸ਼ਨ ਹੋਵੇਗੀ ਤੇ ਜਿਸ ਤਰ੍ਹਾਂ ਦੇ ਮਹੰਤ ਉੱਥੇ ਕਾਬਜ਼ ਹੋਣਗੇ, ਉਹਨਾਂ ਦਾ ਰਿਜ਼ਲਟ ਤੁਸੀਂ ਆਪ ਹੀ ਵੇਖ ਸਕਦੇ ਹੋ। ਮੈਂ ਪੂਰੇ ਇਲਾਕੇ ਦੀ ਸੰਗਤ ਨੂੰ ਇਹ ਅਪੀਲ ਕਰਦਾ ਕਿ ਸੁੱਤੇ ਨਾ ਰਹੋ, ਬਿਲਕੁਲ ਜਾਗੋ, ਆਪਣੀਆਂ ਇਹ ਵੋਟ ਲਿਸਟਾਂ ਹਾਸਲ ਕਰੋ ਔਰ ਇਹਦੇ ਤੇ ਇਤਰਾਜ਼ ਜਾਰੀ ਕਰੋ। ਔਰ ਜਥੇਬੰਦੀਆਂ ਨੂੰ ਵੀ ਅਪੀਲ ਕਰਦਾ ਕਿ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਇਹਦਾ ਪੁਰਜ਼ੋਰ ਵਿਰੋਧ ਕੀਤਾ ਜਾਵੇ, ਕਿਉਂਕਿ ਇਹ ਸਾਡੀ ਸਿਰਮੌਰ ਸੰਸਥਾ ਜੋ ਅਕਾਲ ਤਖਤ ਸਾਹਿਬ ਹੈ, ਉਹਨਾਂ ਦੀਆਂ ਵੋਟਾਂ ਦਾ ਇਹ ਮਸਲਾ ਆ। ਸਾਡੇ ਸਿੱਖ ਜਥੇਬੰਦੀਆਂ ਨੂੰ ਇਹ ਅੱਗੇ ਆਉਣਾ ਚਾਹੀਦਾ ਔਰ ਇਸ ਦਾ ਪੁਰਜ਼ੋਰ ਵਿਰੋਧ ਕਰਨਾ ਚਾਹੀਦਾ। ਮੈਂ ਮੀਡੀਆ ਦੇ ਮਾਧਿਅਮ ਰਾਹੀਂ ਆਪ ਸਭ ਨੂੰ ਅਪੀਲ ਕਰਦਾ ਕਿ ਇਸ ਵੱਲ ਧਿਆਨ ਦਿੱਤਾ ਜਾਵੇ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਆਪਾਂ ਆਪਾਂ ਇੱਥੇ ਅਕਾਲੀ ਦਲ ਦੇ ਦਫ਼ਤਰ ਅੱਜ ਇਕੱਠੇ ਹੋ ਕੇ ਸਾਰਿਆਂ ਨੇ, ਪ੍ਰਧਾਨ ਜੀ ਹੋਣਾਂ ਤੇ ਹੋਰ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਅੱਗੇ ਬੋਲ ਵੀ ਦਿੱਤਾ ਤੇ ਹੁਣ ਵੀ ਆਪਾਂ ਅਪੀਲ ਕਰਦੇ ਹਾਂ ਕਿ ਆਪਾਂ ਰਾਬਤਾ ਕਾਇਮ ਕੀਤਾ ਸੀਗਾ ਪਟਵਾਰੀਆਂ ਦੇ ਨਾਲ ਕਿ ਸਾਨੂੰ ਲਿਸਟਾਂ ਦਿੱਤੀਆਂ ਜਾਣ, ਸ਼੍ਰੋਮਣੀ ਕਮੇਟੀ ਦੇ ਜੋ ਰਿਲੀਜ਼ ਹੋਈ ਆ ਲਿਸਟ, ਪਰ ਉਹਨਾਂ ਦਾ ਜਵਾਬ ਇਹ ਸੀ ਵੀ ਅਜੇ ਲਿਸਟਾਂ ਬਣ ਰਹੀਆਂ ਨੇ ਤੇ ਤੇਈ ਤੋਂ ਬਾਅਦ ਦਿਆਂਗੇ। ਪਰ ਇਹ ਗੱਲ ਬਿਲਕੁਲ ਸਰਾਸਰ ਗਲਤ ਹੈ ਤੇ ਧੱਕੇਸ਼ਾਹੀ ਆ, ਇਹ ਇੱਦਾਂ ਨਹੀਂ ਹੋਣਾ ਚਾਹੀਦਾ। ਆਪਾਂ ਬੇਨਤੀ ਕਰਦੇ ਹਾਂ ਕਿ ਸਮੇਂ ਸਿਰ ਲਿਸਟਾਂ ਜਿਹੜੀਆਂ ਨੇ ਉਹ ਪਿੰਡਾਂ ਵਿੱਚ ਜਾ ਕੇ ਪਟਵਾਰੀ ਸਾਰੇ ਤੇ ਬੀ ਐਲ ਓ ਨੂੰ ਦੇਣ ਤੇ ਉੱਥੋਂ ਵਰਕਰ ਸਾਡੇ ਲੈ ਕੇ ਤੇ ਜੋ ਇਤਰਾਜ਼ ਲਾਉਣੇ ਹਨ ਉਹ ਲਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਆਪਾਂ ਆਪਾਂ ਇੱਥੇ ਅਕਾਲੀ ਦਲ ਦੇ ਦਫ਼ਤਰ ਅੱਜ ਇਕੱਠੇ ਹੋ ਕੇ ਸਾਰਿਆਂ ਨੇ, ਪ੍ਰਧਾਨ ਜੀ ਹੋਣਾ ਤੇ ਹੋਰ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਅੱਗੇ ਬੋਲ ਵੀ ਦਿੱਤਾ ਤੇ ਹੁਣ ਵੀ ਆਪਾਂ ਅਪੀਲ ਕਰਦੇ ਹਾਂ ਕਿ ਆਪਾਂ ਰਾਬਤਾ ਕਾਇਮ ਕੀਤਾ ਸੀਗਾ ਪਟਵਾਰੀਆਂ ਦੇ ਨਾਲ ਕਿ ਸਾਨੂੰ ਲਿਸਟਾਂ ਦਿੱਤੀਆਂ ਜਾਣ, ਸ਼੍ਰੋਮਣੀ ਕਮੇਟੀ ਦੇ ਜੋ ਰਿਲੀਜ਼ ਹੋਈ ਆ ਲਿਸਟ, ਪਰ ਉਹਨਾਂ ਦਾ ਜਵਾਬ ਇਹ ਸੀ ਵੀ ਅਜੇ ਲਿਸਟਾਂ ਬਣ ਰਹੀਆਂ ਨੇ ਤੇ ਤੇਈ ਤੋਂ ਬਾਅਦ ਦਿਆਂਗੇ। ਪਰ ਇਹ ਗੱਲ ਬਿਲਕੁਲ ਸਰਾਸਰ ਗਲਤ ਹੈ ਤੇ ਧੱਕੇਸ਼ਾਹੀ ਆ, ਇਹ ਇੱਦਾਂ ਨਹੀਂ ਹੋਣਾ ਚਾਹੀਦਾ। ਆਪਾਂ ਬੇਨਤੀ ਕਰਦੇ ਹਾਂ ਕਿ ਸਮੇਂ ਸਿਰ ਲਿਸਟਾਂ ਜਿਹੜੀਆਂ ਨੇ ਉਹ ਪਿੰਡਾਂ ਵਿੱਚ ਜਾ ਕੇ ਪਟਵਾਰੀ ਸਾਰੇ ਤੇ ਬੀ ਐਲ ਓ ਨੂੰ ਦੇਣ ਤੇ ਉੱਥੋਂ ਵਰਕਰ ਸਾਡੇ ਲੈ ਕੇ ਤੇ ਜੋ ਇਤਰਾਜ਼ ਲਾਉਣੇ ਹਨ ਉਹ ਲਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।